ਭਾਰਤੀ ਜਨਤਾ ਪਾਰਟੀ ਨੇ ਆਪਣੇ ਆਫਿਸ ਵਿੱਚ ਅੱਜ ਤੋਂ ਤਿੰਨ ਦਿਨ ਪਹਿਲੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਗੁਜ਼ਾਰਿਸ਼ ਕੀਤੀ ਗਈ ਸੀ ਵੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਤੁਸੀਂ ਬੁੱਤ ਹੈ, ਉਹਨਾਂ ਤੇ ਕੱਪੜਾ ਪਾ ਕੇ ਢੱਕਿਆ, ਇੰਟਰਨੈਸ਼ਨਲ ਏਅਰਪੋਰਟ ਜਿਹੜਾ ਮੋਹਾਲੀ ਹੈ, ਉਸ ਦੇ ਬਾਬਤ ਅਸੀਂ ਉਹਨਾਂ ਨੂੰ ਵਾਰਨ ਕੀਤਾ ਸੀ ਵੀ ਬਹੱਤਰ ਘੰਟਿਆਂ ਦੇ ਵਿੱਚ ਜੇਕਰ ਸਰਕਾਰ ਇਹ ਘੁੰਡ ਚੁਕਾਈ ਨਹੀਂ ਕਰਦੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਸਟੈਚੂ ਤੋਂ, ਤੇ ਫਿਰ ਆਮ ਜਨਤਾ ਨੂੰ ਨਾਲ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਜਿੰਨੇ ਵੀ ਵਰਕਰਸ ਨੇ ਆਪਣੇ ਲੀਡਰਾਂ ਦੇ ਨਾਲ ਉਹ ਮੋਹਾਲੀ ਵੱਲ ਕੂਚ ਕਰਨਗੇ। ਔਰ ਅਸੀਂ ਸੋਮਵਾਰ ਨੂੰ ਬਾਰਾਂ ਵਜੇ ਸਾਡਾ ਜਿਹੜਾ ਟਾਈਮ ਹੈ ਉਹ ਪੂਰਾ ਹੋ ਜਾਣਾ। ਅਸੀਂ ਸਾਰੀ ਪਾਰਟੀ ਨੇ ਇਕੱਠੇ ਹੋ ਕੇ ਆਮ ਜਨਤਾ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਉਸ ਬੁੱਤ ਤੋਂ ਘੁੰਡ ਚੁਕਾਈ ਕਰਨੀ ਹੈ। ਔਰ ਇਹ ਸੁੱਤੀ ਪਈ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਨੂੰ ਦੱਸਣਾ ਹੈ ਵੀ ਸਿਵਾਏ ਝੂਠੀਆਂ ਗੱਲਾਂ ਕਰਨ ਤੋਂ ਤੇ ਸਿਵਾਏ ਉਹਨਾਂ ਦੇ ਨਾਂ ਤੋਂ ਜੱਸ ਕੱਟ ਕੇ ਅੱਜ ਪੰਜਾਬ ਨਾਲ ਜਿਹੜਾ ਧਰੋਹ ਹੋ ਰਿਹਾ, ਉਹ ਧਰੋਹ ਦੇ ਬਾਬਤ ਪੰਜਾਬ ਦੀ ਜਨਤਾ ਨੂੰ ਅਸੀਂ ਸਾਰਿਆਂ ਨੂੰ ਦੱਸਣਾ ਵੀ ਇਹ ਸਰਕਾਰ ਦੇ ਅਸੀਂ ਚਾਲੇ ਕੀ ਨੇ।
ਭਗਤ ਸਿੰਘ ਦੇ ਬੁੱਤ ਨੂੰ ਲੈ ਕੇ ਜਿਹੜਾ ਹੈ ਭਾਜਪਾ ਅੱਜ ਪ੍ਰੋਟੈਸਟ ਕਰ ਰਹੀ ਹੈ, ਉਹਨਾਂ ਦਾ ਕਹਿਣਾ ਸੀਗਾ, ਕਹਿੰਦੇ ਕਿ
ਕੋਈ ਯਾਰ ਧੱਕਾ ਨਾ ਮਾਰੋ, ਉਹ ਯਾਰ ਧੱਕਾ ਨਾ ਮਾਰੋ।
ਉਹਨਾਂ ਦਾ ਕੀ ਉਹਨਾਂ ਦਾ ਕੀ ਲੈਣਾ ਦੇਣਾ ਜੀ? ਉਹ ਤਾਂ ਧਾਰਮਿਕ ਪਾਰਟੀ ਹੈ, ਉਹਨਾਂ ਦਾ ਲੈਣਾ ਦੇਣਾ ਕੀ ਹੈ ਦੇਸ਼ ਨਾਲ?
ਸਰ ਇੱਧਰ, ਸਰ ਇੱਧਰ, ਇੱਧਰ ਸਰ ਆਜੋ ਤਨਖਾਹ
ਠੀਕ ਹੈ ਨਾ? ਸੋ ਚਾਰ ਤਰੀਕ ਨੂੰ ਉਹਨਾਂ ਦਾ ਜਿਹੜਾ ਬੁੱਤ ਦੀ ਜਿਹੜੀ
ਸਰ ਸਾਹਮਣੇ, ਸਰ ਸਰ ਇੱਧਰ
ਰਸਮੀ ਤੌਰ ਤੇ ਉਹਦੀ ਅਸੀਂ ਉਹ ਘੁੰਡ ਚਕਾਈ ਕਰਾਂਗੇ, ਜਾਂ ਕਹਿ ਲਓ ਵੀ ਉਹਦਾ ਪਰਦਾ ਉਹ ਤੋਂ ਹਟੂਗਾ।
ਜੀ
ਉਹ ਪਰਦਾ ਜਿਹੜਾ ਆਮ ਨਹੀਂ ਹੈਗਾ, ਬੰਗਲੌਰ ਤੋਂ ਟੀਮ ਆਊਗੀ, ਬੰਗਲੌਰ ਤੋਂ ਇੱਕ ਟੀਮ ਆਊਗੀ, ਉਹ ਪਰਦਾ ਉਹਨੂੰ ਹਟਾਊਗੀ।
ਹਾਂ ਜੀ ਜੀ
ਬੜਾ ਸ਼ਾਨਦਾਰ। ਇਸ ਗੱਲ ਤੇ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹੀਦੀ।
ਹੂੰ
ਭਗਤ ਸਿੰਘ ਮੇਰਾ ਹੈ, ਭਗਤ ਸਿੰਘ ਹੈ ਤਾਂ ਭਗਤ ਸਿੰਘ ਸਭ ਸਭ ਦਾ ਸਾਂਝਾ ਹੈ, ਜਦੋਂ ਮਰਜ਼ੀ ਮੱਥਾ ਟੇਕ ਜਾ ਕਰ।
ਜੀ ਜੀ
ਪਹਿਲਾਂ ਕਦੇ ਗਏ ਨੇ ਕਿਤੇ ਉਸ ਤੇ? ਸੋ ਇਹ ਇਸ ਗੱਲ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਸ ਵੇਲੇ ਉਹਨਾਂ ਦਾ ਜਨਮ ਦਿਨ ਸੀ ਉਦੋਂ ਉਦਘਾਟਨ ਕਰਨਾ ਚਾਹੁੰਦੇ ਸੀ, ਉਸ ਵੇਲੇ ਕੋਡ ਲੱਗ ਗਿਆ ਕਿਉਂਕਿ ਇਹ ਪਿੰਡ ਦੀ ਜ਼ਮੀਨ 'ਚ ਪੈਂਦਾ
ਜੀ, ਜੀ,
ਜੀ
ਮੋਹਾਲੀ ਦੇ ਨੇੜੇ ਜਿਹੜਾ ਪਿੰਡ ਹੈ, ਸੋ ਸਾਰੇ ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸੀ, ਕੋਡ ਲੱਗ ਗਿਆ ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ।
ਜੀ ਜੀ ਹਾਂਜੀ ਹਾਂ
ਪਰ ਬੜਾ ਸ਼ਾਨਦਾਰ ਬੁੱਤ ਬਣਿਆ ਔਰ ਪਹਿਲੀ ਵਾਰ ਹੋਇਆ ਕਿ ਤੀਹ ਪੈਂਤੀ ਫੁੱਟ ਜਿਹੜਾ ਉੱਚਾ ਭਗਤ ਸਿੰਘ ਹੋਰਾਂ ਦਾ ਇਨਕਲਾਬ ਜਿਹੜਾ ਅਸੀਂ ਉੱਥੇ ਪਾਰਕ ਬਣਾਇਆ, ਉਹਨਾਂ ਦੇ ਬਾਰੇ ਜਾਣਕਾਰੀ ਵੀ ਹੋਊਗੀ ਕਿਵੇਂ ਉਹਨਾਂ ਨੇ ਦੇਸ਼ ਲਈ ਆਪਣੀ ਜਾਨ ਦਿੱਤੀ, ਕਿ ਕੀ ਕਸ਼ਟ ਝੱਲੇ।
ਹੂੰ ਹੂੰ ਜੀ ਜੀ ਉਹ ਯਾਰ ਧੱਕਾ ਨਾ ਮਾਰ ਯਾਰ।
ਉਹ ਪਰ ਚਾਰ ਤਰੀਕ ਨੂੰ
ਕਿਉਂਕਿ ਇਸ ਏਅਰਪੋਰਟ ਦਾ ਨਾਮ ਰਖਵਾਉਣਾ ਵੀ ਆਪਣੇ ਆਪ ਦੇ ਵਿੱਚ ਚੈਲੰਜ ਬਣ ਗਿਆ ਸੀਗਾ।
ਉਹ ਵੀ ਤਾਂ ਉਹ ਵੀ ਤਾਂ ਰਖਾਇਆ ਨਾ, ਉਹ ਵੀ ਤਾਂ ਰਖਵਾਇਆ
ਜੀ।
ਬੀਜੇਪੀ ਇੱਥੇ
ਉਦੋਂ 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 ਨਾ ਰਖਾਇਆ ਜਦੋਂ ਇਹਨਾਂ ਦੀ ਇਹਨਾਂ ਦਾ ਜਦੋਂ ਇਹਨਾਂ ਦਾ ਰਾਜ ਸੀ ਉਦੋਂ ਨਹੀਂ ਰਖਾਇਆ ਇਹਨਾਂ ਨੇ।
ਸੀਐਮ ਸਾਹਿਬ, ਬੀਜੇਪੀ ਪ੍ਰੋਟੈਸਟ ਕਰ ਰਹੀ ਹੈ, ਬੀਜੇਪੀ ਅੱਜ ਪ੍ਰੋਟੈਸਟ ਕਰ ਰਹੀ ਹੈ, ਕੀ ਲੱਗਦਾ ਪੋਲੀਟੀਕਲ ਮੈਂ
ਮੈਂ ਭਗਤ ਸਿੰਘ ਉਹਨਾਂ ਦੇ ਨਾਂ ਤੇ ਕੀ ਪ੍ਰੋਟੈਸਟ ਕਰਨੇ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਦਾਂ ਨਹੀਂ ਕਰਨਾ।
ਇਹ ਬੀਜੇਪੀ? ਠੀਕ ਠੀਕ।
ਠੀਕ।